ਉਹ ਸਾਹਮਣੇ ਜਿੱਥੇ ਤੁਸੀਂ ਵੇਖ ਰਹੇ ਹੋ, ਜ਼ੂਮ ਵੀ ਕਰ ਦਿਓ ਜੇ, ਇਹ ਚਾਰ ਸੌ ਫੁੱਟ ਉੱਚੀ ਜਗ੍ਹਾ ਹੈ ਔਰ ਉਹ ਤੁਸੀਂ ਵੇਖ ਰਹੇ ਹੋ ਸਾਹਮਣੇ ਹਰਾ ਕੱਪੜਾ ਛੋਟਾ ਪਤਲਾ ਜਿਹਾ, ਇਹੀ ਉਹਨਾਂ ਨੂੰ ਗਰਮੀ ਤੋਂ ਬਚਾਉਂਦਾ ਹੈ, ਇਹੀ ਮੀਂਹ ਤੋਂ ਬਚਾਉਂਦਾ ਹੈ ਤੇ ਇਹੀ ਕਿਸੇ ਸਰਦੀ ਹਵਾ ਹਨੇਰੀ ਤੋਂ ਬਚਾਉਂਦਾ ਹੈ। ਪਰ ਉਹ ਫਿਰ ਵੀ ਡਟੇ ਹੋਏ ਨੇ। ਡਟੇ ਪਤਾ ਕਿਉਂ ਨੇ ਉਹ? ਕਿ ਜਿਹੜਾ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ, ਇਹ ਉਸ ਬੇਅਦਬੀ ਨੂੰ ਰੋਕਿਆ ਜਾ ਸਕੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੁੰਦੀ ਹੈ, ਭਗਵਤ ਗੀਤਾ ਜਾਂ ਚਾਰ ਵੇਦ ਜਾਂ ਅੱਠ ਉਪਨਿਸ਼ਦਾਂ ਦੀ ਹੁੰਦੀ ਹੈ, ਜਾਂ ਕੁਰਾਨ ਸ਼ਰੀਫ ਜਾਂ ਬਾਈਬਲ ਦੀ ਹੁੰਦੀ ਹੈ। ਔਰ ਅੱਜ ਪਹਿਲਾਂ ਨਾਲੋਂ ਸੰਗਤ ਵਧੀ, ਆਪ ਮੁਹਾਰੇ ਆਈ। ਔਰ ਉਸ ਤੋਂ ਵੀ ਅਹਿਮ, ਜਿਵੇਂ ਮੇਰੇ ਨਾਲ ਵਿਨਾਇਕ ਖੜੇ ਹੋਏ ਨੇ, ਐਂ ਮੁਸਲਿਮ ਭਾਈਚਾਰੇ ਚੋਂ ਸ਼ਾਹੀ ਇਮਾਮ ਜਲੰਧਰ ਤੋਂ ਜੀ, ਲੁਧਿਆਣੇ ਤੋਂ ਆਏ ਸੀਗੇ, ਐਂ ਹੀ ਮਸੀਹ ਭਾਈਚਾਰਾ, ਕ੍ਰਿਸਚੀਅਨਿਟੀ ਭਾਈਚਾਰੇ ਤੋਂ ਜਲੰਧਰ ਤੋਂ ਆਏ ਸੀਗੇ।
ਲੁਧਿਆਣੇ ਤੋਂ,
ਇਹ ਸਾਰੇ ਲੋਕ ਆਏ ਔਰ ਉਹਨਾਂ ਨੇ ਇੱਕ ਮੈਸੇਜ ਦਿੱਤਾ ਕਿ ਪੰਜਾਬ ਨੋ ਡਾਊਟ ਗੁਰੂਆਂ ਦੇ ਨਾਂ ਤੇ ਵਸਦਾ ਹੈ, ਪਰ ਇਹ ਭਾਈਚਾਰੇ ਵੀ ਇਸ ਕਾਨੂੰਨ ਨੂੰ ਬਣਾਉਣ 'ਚ ਨਾਲ ਨੇ। ਮੈਂ ਸਿਰਫ ਅਗਲੀਆਂ ਗੱਲਾਂ ਤਾਂ ਜੋ ਸਾਰੇ ਅਸੀਂ ਥੋੜੀਆਂ ਥੋੜੀਆਂ ਕਰ ਸਕੀਏ, ਇੱਕੋ ਗੱਲ ਪੁੱਛਦਾ ਹਾਂ ਕਿ ਕੀ ਮੁੱਖ ਮੰਤਰੀ ਸਾਹਿਬ, ਉੱਤੇ ਤੁਹਾਡਾ ਐਡਾ ਵੱਡਾ ਹੋਰਡਿੰਗ ਲੱਗਿਆ ਹੈ, ਤੁਸੀਂ ਕਿਹਾ ਸੀ ਇੱਕ ਬੇਮਿਸਾਲ ਬੇਮਿਸਾਲ ਕਾਨੂੰਨ ਬਣਾਵਾਂਗੇ, ਉਹ ਤੁਸੀਂ ਕਦੋਂ ਬਣਾਉਂਗੇ? ਸਾਢੇ ਤਿੰਨ ਚਾਰ ਸਾਢੇ ਤਿੰਨ ਸਾਲ ਤਾਂ ਹੋ ਚੱਲੇ ਤੁਹਾਨੂੰ। ਤੁਸੀਂ ਕਿਹਾ ਸੀ ਐਂ ਬਣਾ ਦੇਾਂਗੇ, ਤੁਹਾਡੇ ਕਨਵੀਨਰ ਸਾਹਿਬ ਨੇ ਵੀ ਭਾਈ ਸਾਹਿਬ ਨੂੰ ਜਦੋਂ ਮਿਲੇ ਸੀ ਐਂ ਕਿਹਾ ਸੀ। ਤੁਸੀਂ ਉਹ ਕਦੋਂ ਬਣਾਉਂਗੇ? ਜਦੋਂ ਵੇਖ ਰਹੇ ਲਈ ਭਾਈ ਸਾਹਿਬ ਸ਼ਹੀਦ ਹੋ ਜਾਣ, ਫੇਰ ਤੁਸੀਂ ਆਉਂਗੇ ਹੰਝੂ ਵਹਾਉਣ, ਤੁਹਾਨੂੰ ਵੜਨ ਨਹੀਂ ਦੇਣਾ ਅਸੀਂ। ਔਰ ਬਾਕੀ ਅਸੀਂ ਸਾਰੇ ਪੰਜਾਬ ਨੂੰ ਵੀ ਕਵਾਂਗੇ, ਇੱਥੇ ਕਿਸੇ ਇੱਕ ਫਿਰਕੇ ਲਈ, ਇੱਕ ਧਰਮ ਲਈ, ਕਿਸੇ ਇੱਕ ਪਿੰਡ ਸ਼ਹਿਰ ਲਈ ਕੁਝ ਨਹੀਂ ਮੰਗਿਆ ਜਾ ਰਿਹਾ। ਇਹ ਇੱਕ ਉਦਾਹਰਣ ਬਣ ਸਕੇ ਦੁਨੀਆ 'ਚ, ਪੰਜਾਬ 'ਚ ਇੱਕ ਅਜਿਹਾ ਕਾਨੂੰਨ ਬਣੇ ਕਿ ਜਿਹੜਾ ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਕਰੇ ਉਹਨੂੰ ਉਮਰ ਕੈਦ ਹੋਵੇ। ਔਰ ਕੋਈ ਇਹ ਪਾਕਿਸਤਾਨ ਵਰਗਾ ਬਹਿਮਸੀ ਵਰਗਾ ਨਹੀਂ ਬਣ ਜਾ ਰਿਹਾ। ਕੀ ਕਹਿੰਦੇ ਹੁੰਦੇ ਆ ਉਹਨੂੰ ਸਿੱਧੂ ਸਾਹਿਬ? ਬਲੈਸਮੀ, ਉਹਦੇ ਵਰਗਾ ਕਾਨੂੰਨ ਨਹੀਂ ਬਣ ਜਾ ਰਿਹਾਗਾ। ਇਹ ਇੱਕ ਅਜਿਹਾ ਕਾਨੂੰਨ ਹੋਊਗਾ ਕਿ ਜਿਹੜਾ ਬੰਦਾ ਫਿਜ਼ੀਕਲੀ ਸਿੱਧਾ ਜਾ ਕੇ ਨਰਾਦਰ ਕਰਦਾ, ਉਹਨੂੰ ਉਮਰ ਕੈਦ ਹੋਵੇ, ਤਾਂ ਜੋ ਹਾਲਾਤ ਖਰਾਬ ਨਾ ਹੋ ਸਕਣ। ਸਾਰੇ ਧਰਮ, ਸਾਰੇ ਲੋਕ ਪੰਜਾਬ ਦੇ ਇਕੱਠੇ ਨੇ, ਫਿਰ ਤੁਹਾਨੂੰ ਪ੍ਰੋਬਲਮ ਕੀ ਹੈ? ਯਾਦ ਰੱਖਿਓ ਜੇ, ਡੇਢ ਸਾਲ ਬਾਅਦ ਤੁਹਾਨੂੰ ਸਾਰੇ ਸਰਕਾਰ ਵਾਲਿਆਂ ਨੂੰ ਹਰ ਥਾਂ ਘੇਰ ਕੇ ਪੁੱਛਿਆ ਜਾਊਗਾ ਤਾਂ ਜਵਾਬ ਕੀ ਦੇਵੋਗੇ? ਪਹਿਲਾਂ ਝੂਠ ਬੋਲਿਆ ਸੀ ਜਾਂ ਹੁਣ ਝੂਠ ਬੋਲਿਓ? ਹਜੇ ਵੀ ਮੈਂ ਤੁਹਾਨੂੰ ਆਣਾ, ਜਿਹਨੇ ਗੁਰੂ ਦੇ ਨਾਂ ਤੇ ਬੇਈਮਾਨੀ ਕੀਤੀ ਹੈ, ਜੋ ਬਰਗਾੜੀ ਜਿਨ੍ਹਾਂ ਨੇ ਕੀਤਾ ਸੀ, ਉਹਨਾਂ ਦਾ ਹਾਲ ਕੀ ਹੋਇਆ? ਮਾਫੀਆਂ ਮੰਗਦੇ ਫਿਰਦੇ ਨੇ ਤੇ ਨੇੜੇ ਨਹੀਂ ਆ ਪਾ ਰਹੇ ਕੁਰਸੀਆਂ ਦੇ। ਔਰ ਜਿਨ੍ਹਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ, ਉਹਨਾਂ ਦਾ ਹਾਲ ਕੀ ਹੋਇਆ? ਤੁਹਾਡਾ ਇਦੋਂ ਵੀ ਬੁਰਾ ਹੋਊਗਾ ਜੇ ਤੁਸੀਂ ਆਪ ਦੀ ਇਹ ਪੂਰੀ ਟਰਮ 'ਚ।